ਪਿੱਛੋਂ ਖੁੱਲਣਾ, ਪਿੱਛੋਂ ਤਾਂ ਮੈਂ ਬਾਹਰ ਹੀ ਕੱਢਣਾ।
ਆ ਕੱਲਾ ਕੱਲਾ ਮਾਪਿਆਂ ਦਾ ਪੁੱਤ ਹੀ, ਭੈਣ ਭਰਾ ਸੀ। ਅਜੇ ਮੇਰੇ ਖਿਆਲ ਦੇ ਪੁਲਿਸ ਦੀ ਆਪਣੇ ਦੇ ਕੇ ਵੀ ਆਇਆ, ਇੰਟਰਵਿਊ ਦੇ ਕੇ ਆਇਆ, ਰਿਜ਼ਲਟ ਵੀ ਆਉਣ ਵਾਲਾ ਹੈ। ਬਹੁਤ ਹੀ ਮਾੜੀ ਗੱਲ।
ਉਹ ਵਿੱਚ ਨਾ ਹੋ ਜਾਣਾ ਉਹਨਾਂ ਨੂੰ ਪਾਸੇ।
ਮੇਰਾ ਭਤੀਜਾ ਸੀ।
ਕੀ ਗੱਲਬਾਤ ਹੋਈ ਹੈ?
ਇਹ ਘਰੋਂ ਮੇਲਾ ਵੇਖਣ ਗਏ ਭਾਜੀ ਤੇ ਰਸਤੇ 'ਚ ਕੋਈ ਅਣਪਛਾਤੀ ਗੱਡੀ ਨਾਲ ਨਾਲ ਲੱਗ ਕੇ ਐਕਸੀਡੈਂਟ ਹੋ ਗਿਆ, ਡੈਥ ਹੋ ਗਈ।
ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਦੇ ਵਸਨੀਕ ਮਾਪਿਆਂ ਦੇ ਇਕਲੌਤੇ ਨੌਜਵਾਨ ਪੁੱਤ ਦੀ ਬਾਬਾ ਬਕਾਲੇ ਵਿਖੇ ਮੇਲਾ ਵੇਖਣ ਜਾਂਦੇ ਸਮੇਂ ਐਕਸੀਡੈਂਟ ਦੌਰਾਨ ਹੋਈ ਮੌਤ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਨੌਜਵਾਨ ਤਾਇਆ ਬਲਕਾਰ ਸਿੰਘ ਅਤੇ ਪਿੰਡ ਦੇ ਨੰਬਰਦਾਰ ਸੁਖਦੇਵ ਸਿੰਘ ਨੇ ਦੱਸਿਆ ਕਿ ਲੜਕਾ ਰੁਪਿੰਦਰ ਸਿੰਘ ਉਮਰ ਤਕਰੀਬਨ ਵੀਹ ਇੱਕੀ ਸਾਲ ਘਰੋਂ ਯਾਰਾਂ ਦੋਸਤਾਂ ਨਾਲ ਬਾਬੇ ਬਕਾਲੇ ਰੱਖੜ ਪੁੰਨਿਆ ਦਾ ਮੇਲਾ ਵੇਖਣ ਲਈ ਗਿਆ ਸੀ ਤਾਂ ਅਚਾਨਕ ਹੀ ਰਸਤੇ ਵਿੱਚ ਕਿਸੇ ਅਣਪਛਾਤੇ ਵਾਹਨ ਨੇ ਪਿੱਛੋਂ ਫੇਟ ਮਾਰੀ, ਜਿਸ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ।
ਹਾਂਜੀ, ਕੀ ਨਾਂ ਤੁਹਾਡਾ ਜੀ?
ਬਲਕਾਰ ਸਿੰਘ ਜੀ, ਫਤਿਹਾਬਾਦ ਜੀ।
ਕਿਹੜਾ ਪਿੰਡ ਹੈ ਜੀ? ਇਹ ਜਿਹੜਾ ਨੌਜਵਾਨ ਦੀ ਡੈਥ ਹੋਈ ਆ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਤੀਜਾ ਸੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਘਰੋਂ ਮੇਲਾ ਵੇਖਣ ਗਏ ਭਾਜੀ ਤੇ ਰਸਤੇ 'ਚ ਕੋਈ ਅਣਪਛਾਤੀ ਗੱਡੀ ਨਾਲ ਨਾਲ ਲੱਗ ਕੇ ਐਕਸੀਡੈਂਟ ਹੋ ਗਿਆ, ਡੈਥ ਹੋ ਗਈ।
ਕਿੱਥੇ ਜਾ ਰਹੇ ਸੀ ਮੇਲਾ ਦੇਖਣ?
ਇਹ ਬਾਬੇ ਬਕਾਲੇ ਜੀ।
ਕੀ ਨਾਂ ਸੀ ਨੌਜਵਾਨ ਦਾ?
ਰੁਪਿੰਦਰ ਸਿੰਘ।
ਕਿੰਨੀ ਕੁ ਉਮਰ ਸੀ?
ਇਹ ਵੀਹ ਸਾਲ ਜੀ।
ਤੇ ਕਿੰਨੇ ਭੈਣ ਭਰਾ ਸੀਗੇ?
ਇਹ ਦੋ ਹੀ ਜੀ, ਇੱਕ ਭੈਣ ਤੇ ਇੱਕ ਭਰਾ, ਦੋ ਹੀ ਬੱਚੇ ਜੀ।
ਹੋਰ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ?
ਹਾਂਜੀ, ਮੰਮੀ ਡੈਡੀ ਇਹਦੇ। ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ, ਮੰਗ ਹੁਣ ਕਾਹਦੀ ਕਰਾਂਗੇ ਅਸੀਂ, ਬੰਦਾ ਹੀ ਚਲੇ ਗਿਆ।
ਜਿਸ ਤਰ੍ਹਾਂ ਹੋਰ ਨੌਜਵਾਨ
ਬਾਕੀ ਇਹ ਨੌਜਵਾਨਾਂ ਵੀ ਮੋਟਰਸਾਈਕਲ ਮੰਨ ਲਓ ਘੱਟ ਭਜਾਉਣ, ਇਹੋ ਹੀ ਹੋ ਸਕਦਾ, ਹੋਰ ਤਾਂ ਕੋਈ ਹੱਲ ਹੈ ਨਹੀਂ ਇਸ ਚੀਜ਼ ਦਾ।
ਮਾਂ ਪਿਓ ਨੂੰ
ਕੰਟਰੋਲ ਰੱਖਣ ਮਾਂ ਪਿਓ, ਬੱਚਿਆਂ ਨੂੰ ਸਮਝਾਉਣ ਆਪਣੇ।
ਕੀ ਕਹਿਣਾ ਚਾਹੋਗੇ ਜਿਹੜਾ ਫਤਿਹਾਬਾਦ ਦੇ ਨੌਜਵਾਨ ਦੀ ਐਕਸੀਡੈਂਟ ਦੌਰਾਨ ਮੇਲਾ ਦੇਖਣ ਦਾ ਮੌਤ ਹੋਈ ਹੈ?
ਗੱਲ ਇਹ ਹੈ ਵੀ ਬਹੁਤ ਮਾੜੀ ਗੱਲ ਹੈ, ਬੱਚਿਆਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ ਮਾਂ ਪਿਓ ਨੂੰ। ਤੇ ਮੋਟਰਸਾਈਕਲ ਜਿਹੜੇ ਆਪਣੇ ਹੈਗਾ ਲੈ ਕੇ ਨਿਆਣੇ ਤੁਰ ਪੈਂਦੇ ਆ ਤੇ ਬਹੁਤ ਜਿਹੜੀ ਟ੍ਰੈਫਿਕ ਜਿਹੜੀ ਆ, ਟੂ ਵੀਲਰ ਦੀ ਕੋਈ ਸਵਾਰੀ ਨਹੀਂ ਹੈਗੀ। ਇਹ ਬੱਚਿਆਂ ਨੂੰ ਆਪ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਸਾਡੇ ਮਾਂ ਪਿਓ ਜਿਹੜੇ ਹੈਗੇ ਆ ਆਪਣੇ ਕਿੰਨੀ ਮਿਹਨਤ ਨਾਲ ਸਾਨੂੰ ਇਹ ਆ ਕੱਲਾ ਕੱਲਾ ਮਾਪਿਆਂ ਦਾ ਪੁੱਤ ਹੀ, ਭੈਣ ਭਰਾ ਸੀ।
ਦੱਸਿਆ ਜਾ ਰਿਹਾ ਵੀ ਨੌਜਵਾਨ ਇਕੱਲਾ ਇਕੱਲਾ ਮਾਪੇ ਦਾ।
ਅਜੇ ਮੇਰੇ ਖਿਆਲ ਦੇ ਪੁਲਿਸ ਦੀ ਆਪਣੇ ਦੇ ਕੇ ਵੀ ਆਇਆ, ਇੰਟਰਵਿਊ ਦੇ ਕੇ ਆਇਆ, ਰਿਜ਼ਲਟ ਵੀ ਆਉਣ ਵਾਲਾ ਹੈ। ਬਹੁਤ ਹੀ ਮਾੜੀ ਗੱਲ।
ਦੇਖੋ ਜੀ, ਬੜੀ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਇਕੱਲਾ ਪਰਿਵਾਰ ਦੇ ਵਿੱਚ ਇੱਕ ਬੇਟਾ ਸੀ ਉਹ ਬਾਪ ਦਾ। ਇਹ ਬੜੀ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕਿ ਬੱਚਿਆਂ ਦੇ ਇਹ ਜਿਹੜੇ ਆਪਣੀ ਮਰਜ਼ੀਆਂ ਦੇ ਨਾਲ ਕਦਮ ਚੁੱਕ ਕੇ ਰਾਤ ਜਾਂਦੇ ਆ, ਇਹ ਹੋਣਾ ਨਹੀਂ ਚਾਹੀਦਾ। ਕੱਲਾ ਕੱਲਾ ਬੇਟਾ ਸੀ ਉਹਦਾ ਅਤੇ ਮੇਰੇ ਖਿਆਲ ਤੇਈ ਤਰੀਕ ਨੂੰ ਇਹਦੀ ਜਿਹੜੀ ਭਰਤੀ ਦਾ ਰਿਜ਼ਲਟ ਆ ਰਿਹਾ ਸੀ, ਜਿਹੜਾ ਦੇ ਕੇ ਆਇਆ ਆਪਣੇ ਟਰਾਇਲ। ਅਤੇ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਮਾਪਿਆਂ ਨੂੰ, ਬੱਚਿਆਂ ਨੂੰ ਆਪਣਿਆਂ 'ਤੇ ਕੰਟਰੋਲ ਕਰਨਾ ਚਾਹੀਦਾ। ਜਿਹੜਾ ਇਹ ਬੱਚੇ ਇਸ ਤਰ੍ਹਾਂ ਆਪਣੀ ਮਨ ਮਰਜ਼ੀਆਂ ਕਰਕੇ ਰਾਤ ਬਰਾਤ ਜਾਂਦੇ, ਨਹੀਂ ਜਾਣਾ ਚਾਹੀਦਾ ਜੀ।
ਮਤਲਬ ਜੀ, ਕਿੱਥੇ ਮੇਲਾ ਦੇਖਣ ਜਾ ਰਿਹਾ ਸੀ ਨੌਜਵਾਨ?
ਇਹ ਬਾਬੇ ਬਕਾਲੇ ਗਿਆ ਸੀ ਜੀ।
ਠੀਕ ਹੈ, ਮੌਕੇ ਤੇ ਜਿਹੜੀ ਡੈਥ ਹੋਈ ਹੈ?
ਮੌਕੇ 'ਤੇ ਹੋ ਗਈ ਜੀ। ਮੇਰੇ ਕੋਲ ਹਸਪਤਾਲ ਖੜਦਿਆਂ ਖੜਦਿਆਂ ਜਦੋਂ ਰਸਤੇ 'ਚ ਪੂਰਾ ਹੋ ਗਿਆ ਜੀ।